ਤੁਸੀਂ ਦੇਖ ਰਹੇ ਹੋ Star News Punjabi.
Star News Punjabi TV ਤੁਸੀਂ ਦੇਖ ਰਹੇ ਹੋ ਤੇ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ, ਜਿਸ ਦਾ ਨਾਮ ਹੈ ਜੀ ਨਜ਼ਰ ਹਰ ਖਬਰ ਤੇ। ਡਾਕਟਰ ਰਾਹੁਲ ਸੂਦ ਤੇ ਗੋਲੀ ਚਲਾਉਣ ਵਾਲੇ ਦੋਸ਼ੀ ਨੂੰ ਪੁਲਿਸ ਨੇ ਯੂਪੀ ਤੋਂ ਕੀਤਾ ਗ੍ਰਿਫਤਾਰ। ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਨੇ ਪ੍ਰੈਸ ਕਾਨਫਰੰਸ ਕਰਕੇ ਕੀਤੀ ਪੁਸ਼ਟੀ। ਹਾਈਵੇ ਤੇ ਖਰਾਬ ਹੋਏ ਟਰੱਕ ਨਾਲ ਟਕਰਾ ਗਏ ਤਿੰਨ ਵਾਹਨ, ਹਾਦਸੇ ਦੇ ਵਿੱਚ ਇੱਕ ਦੀ ਮੌਤ। ਭਾਜਪਾ ਵੱਲੋਂ ਪਟਿਆਲਾ ਦਿਹਾਤੀ ਵਿੱਚ ਕੀਤੀ ਗਈ ਅਹਿਮ ਪ੍ਰੈਸ ਕਾਨਫਰੰਸ, ਪੰਜਾਬ ਸਰਕਾਰ ਤੇ ਜੰਮ ਕੇ ਕੱਢੀ ਗਈ ਭੜਾਸ। ਬਟਾਲਾ ਪੁਲਿਸ ਨੂੰ ਮਿਲੀ ਸਫਲਤਾ, ਚਾਰ ਹੈਂਡ ਗ੍ਰਨੇਡ ਤੇ ਇੱਕ ਆਰਡੀਐਕਸ ਆਧਾਰਿਤ ਆਈਈਡੀ ਸੰਚਾਰ ਉਪਕਰਨ ਸਣੇ ਮੁਲਜ਼ਮ ਕੀਤਾ ਗ੍ਰਿਫਤਾਰ। ਪਾਣੀ ਦੇ ਤੇਜ਼ ਵਹਾਅ 'ਚੋਂ ਕੱਢਣ ਲੱਗੇ ਸੀ ਜੀਪ, ਲੋਕਾਂ ਨੇ ਕਾਫੀ ਮੁਸ਼ੱਕਤ ਕਰਨ ਤੋਂ ਬਾਅਦ ਰੈਸਕਿਊ ਕਰਕੇ ਸਵਾਰ ਦੀ ਬਚਾਈ ਜ਼ਿੰਦਗੀ। ਹੁਣ ਖਬਰਾਂ ਵਿਸਤਾਰ ਦੇ ਨਾਲ। ਜਲੰਧਰ ਦੇ ਅਰਬਨ ਅਸਟੇਟ ਵਿੱਚ ਡਾਕਟਰ ਰਾਹੁਲ ਸੂਦ ਤੇ ਗੋਲੀਬਾਰੀ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਯੂਪੀ ਦੇ ਤਿੰਨ ਮੁਲਜ਼ਮਾਂ ਦੇ ਵਿੱਚੋਂ ਇੱਕ ਨੂੰ ਗ੍ਰਿਫਤਾਰ ਕਰ ਲਿੱਤਾ ਹੈ। ਇਸ ਮਾਮਲੇ ਦਾ ਖੁਲਾਸਾ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਕੀਤਾ। ਸੀਪੀ ਨੇ ਕਿਹਾ ਕਿ ਦੋਸ਼ੀ ਨੂੰ ਯੂਪੀ ਦੇ ਅਯੋਧਿਆ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਦੋਸ਼ੀ ਦੀ ਪਛਾਣ ਸਤਿਆ ਨਾਰਾਇਣ ਵਜੋਂ ਹੋਈ ਹੈ। ਮੁਲਜ਼ਮ ਜਲੰਧਰ ਦੇ ਇੰਡਸਟਰੀਅਲ ਏਰੀਆ ਦਾ ਰਹਿਣ ਵਾਲਾ ਹੈ। ਸੀਪੀ ਨੇ ਕਿਹਾ ਕਿ ਮੁਲਜ਼ਮ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਇਸ ਮਾਮਲੇ ਦੇ ਵਿੱਚ ਦੋ ਮੁਲਜ਼ਮ ਫਰਾਰ ਨੇ, ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਤਿੰਨ ਮੁੰਡਿਆਂ ਵੱਲੋਂ ਹਮਲਾ ਕੀਤਾ ਗਿਆ ਸੀ, ਜਿਸ ਸੰਬੰਧੀ FIR ਦਰਜ ਕਰਕੇ ਅੱਗੇ ਤਫਤੀਸ਼ ਸ਼ੁਰੂ ਕੀਤੀ ਗਈ। ਇਹਦੇ ਵਿੱਚ ਸਾਡੀ ਪੁਲਿਸ ਦੀ ਟੀਮਾਂ ਨੇ, ਥਾਣੇ ਅਤੇ CIA teams ਨੇ ਮਿਲ ਕੇ ਇਸ ਦੇ ਵਿੱਚ ਟੈਕਨੀਕਲ ਸ਼ਹਾਦਤ ਵੀ ਇਕੱਠੀ ਕੀਤੀ, ਹਿਊਮਨ ਇੰਟੈਲੀਜੈਂਸ ਤੇ ਵੀ ਕੰਮ ਕੀਤਾ ਤੇ ਇਸ 'ਚ ਕਰਦੇ ਹੋਏ ਤਿੰਨ ਦੋਸ਼ੀ ਅਸੀਂ ਇਸ 'ਚ ਆਇਡੈਂਟੀਫਾਈ ਕੀਤੇ ਤੇ ਉਹਨਾਂ ਦੇ ਵਿੱਚੋਂ ਇੱਕ ਦੋਸ਼ੀ ਨੂੰ ਕੱਲ੍ਹ ਅਯੋਧਿਆ ਡਿਸਟ੍ਰਿਕਟ ਯੂਪੀ ਤੋਂ ਗ੍ਰਿਫਤਾਰੀ ਕੀਤੀ ਹੈ ਤੇ ਉਹਨੂੰ ਅਸੀਂ ਲੈ ਕੇ ਆਏ ਹਾਂ ਇੱਥੇ। ਦੋਸ਼ੀ ਦਾ ਨਾਮ ਹੈ ਸਤਿਆ ਨਾਰਾਇਣ ਤੇ ਇਹ ਇੰਡਸਟਰੀਅਲ ਏਰੀਆ ਜਲੰਧਰ ਦਾ ਹੀ ਰਹਿਣ ਵਾਲਾ ਹੈ। ਸੋ ਇਹ ਤੋਂ ਅਜੇ ਅੱਗੇ ਦੀ ਪੁੱਛਗਿੱਛ ਜਾਰੀ ਹੈ ਕਿ ਇਸ ਦੇ ਵਿੱਚ ਕੀ ਇੰਟੈਂਸ਼ਨ ਸੀਗੀ, ਕਿਉਂ ਇਹ ਇਨਸੀਡੈਂਟ ਕੀਤਾ ਗਿਆ ਤੇ ਜਿਵੇਂ ਹੀ ਹੋਰ ਡਿਟੇਲਸ ਆਉਣਗੀਆਂ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਫਾਇਰਿੰਗ ਇਸੇ ਕਰਕੇ ਕੀਤੀ ਸੱਤਨਾ?
ਤੇ ਅਸੀਂ ਇਸ ਦਾ ਰੋਲ ਅਜੇ ਐਗਜ਼ਾਮਿਨ ਕਰ ਰਹੇ ਹਾਂ, ਇਸ ਨੂੰ ਅਜੇ ਲੈ ਕੇ ਹੀ ਆਏ ਹਾਂ। ਸੋ ਇਹ ਮੌਕੇ ਤੇ ਜੋ ਆਪਣੇ ਇਨਸੀਡੈਂਟ ਦੇ ਵਿੱਚ ਤਿੰਨ ਮੁੰਡੇ ਮੌਜੂਦ ਸੀ, ਇਹ ਉਹਨਾਂ ਚੋਂ ਇੱਕ ਮੁੰਡਾ ਸੀ ਸਤਿਆ ਨਾਰਾਇਣ, ਜੋ ਇੰਡਸਟਰੀਅਲ ਏਰੀਆ ਜਲੰਧਰ ਦਾ ਰਹਿਣ ਵਾਲਾ ਹੈ।
ਜਿਹੜੇ ਫਰਾਰ ਨੇ, ਉਹਨਾਂ ਦਾ ਕੀ ਨਾਮ?
ਦੋ ਦੋਸ਼ੀ ਇਸ ਦੀ ਅਸੀਂ ਅੱਗੇ ਪੁੱਛਗਿੱਛ ਕਰ ਰਹੇ ਹਾਂ, ਜਿਨ੍ਹਾਂ ਦੇ ਵਿੱਚੋਂ ਜਿਨ੍ਹਾਂ ਦੇ ਨਾਮ ਉਸ ਦੀ ਪੁੱਛਗਿੱਛ ਤੇ ਸਾਡੇ ਕੋਲ ਅੱਗੇ ਆਉਣਗੇ, ਜੋ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਇਹਨਾਂ ਦੀ ਇਸ ਦਾ ਰੋਲ ਕੀ ਸੀ, ਇਹਨਾਂ ਦੀ ਮਨਸ਼ਾ ਕੀ ਸੀ ਉਸ ਦਿਨ ਇਨਸੀਡੈਂਟ ਕਰਨ ਦੀ, ਤੇ ਉਹ ਤਫਤੀਸ਼ ਦੇ ਦੌਰਾਨ ਸਾਹਮਣੇ ਆਏਗੀ।
ਮੈਮ, ਕਾਰਨ ਕੀ ਸੀ, ਕਿਉਂ ਗੋਲੀਆਂ ਚਲਾਈਆਂ ਗਈਆਂ ਸੀ?
ਜੋ ਇਹਦੇ ਨਾਲ ਦੇ ਦੋਸ਼ੀ ਫੜਨ ਤੇ ਤੇ ਇਹਦੀ ਪੁੱਛਗਿੱਛ ਤੇ ਸਾਨੂੰ ਇਸ 'ਚ ਹੋਰ ਕਲੈਰਿਟੀ ਹੋਏਗੀ ਕਿ ਇਹ ਇਨਸੀਡੈਂਟ ਦੇ ਪਿੱਛੇ ਰੀਜ਼ਨ ਕੀ ਸੀਗਾ।
ਜਿਵੇਂ ਸੂਦ ਨੂੰ ਪਤਾ ਹੈ ਜੀ ਕਿ ਕਿਉਂ ਚੱਲੀਆਂ ਗੋਲੀਆਂ?
ਤੇ ਅਜੇ ਇਸ ਦੀ ਪੁੱਛਗਿੱਛ ਅਸੀਂ ਕਰਨੀ ਹੈ। ਡਾਕਟਰ ਸਾਹਿਬ ਨੇ ਆਪਣੀ ਜੋ ਸਟੇਟਮੈਂਟ ਸਾਨੂੰ ਦਿੱਤੀ ਸੀ, ਉਸ ਸਟੇਟਮੈਂਟ ਦੇ ਬੇਸਿਸ ਤੇ ਆਪਾਂ ਮੁਕੱਦਮਾ ਦਰਜ ਕਰਕੇ ਅੱਗੇ ਤਫਤੀਸ਼ ਸ਼ੁਰੂ ਕੀਤੀ। ਸੋ ਹੁਣ ਇਸ ਦੇ ਵਿੱਚ ਅੱਗੇ ਜਿਵੇਂ ਵੀ ਚੀਜ਼ ਕੋਈ ਸਾਹਮਣੇ ਆਏਗੀ, ਆਪਾਂ ਇਸ ਨੂੰ ਸ਼ੇਅਰ ਕਰਦੇ ਹਾਂ।
ਸਰ, ਜਿਸ ਤਰ੍ਹਾਂ
ਨਹੀਂ, ਉਹ ਅਜੇ ਇੰਨੀ ਕਲੈਰਿਟੀ ਨਹੀਂ ਉਸ ਤੇ, ਉਹ ਆਏਗੀ।
ਮੈਡਮ, ਇੱਕ ਚੀਜ਼ ਦੱਸਿਓ ਕਿ ਉਸ ਦਿਨ ਜਿਹੜਾ ਫਾਇਰ ਹੋਇਆ, ਉਹ ਕਿਡਨੈਪਿੰਗ ਕਰਨਾ ਚਾਹੁੰਦੇ ਸੀ ਉਹਨਾਂ ਦੀ ਤਾਂ ਫਾਇਰ ਹੋਇਆ ਕਿ ਸਪੈਸ਼ਲ ਫਾਇਰ ਕਰਨ ਹੀ ਆਏ ਸੀ ਉਹ?
ਦੇਖੋ, ਜੋ ਇਹ ਅਸੀਂ ਇੱਕ ਦੋਸ਼ੀ ਅਜੇ ਫੜਿਆ ਹੈ, ਇਹ ਬਾਕੀ ਦੋ ਦੋਸ਼ੀ ਵੀ ਇਸ ਦੇ ਨਾਲ ਸੀਗੇ। ਸੋ ਜਿਵੇਂ ਹੀ ਉਹਨਾਂ ਦੀ ਵੀ ਅਰੈਸਟ ਹੁੰਦੀ ਹੈ, ਮੈਨੂੰ ਲੱਗਦਾ ਹੈ ਜਿਹੜੇ ਵੀ ਸਾਡੇ ਸਾਰੇ ਸਵਾਲ ਹੈ, ਉਹਨਾਂ ਦੇ ਵਿੱਚ ਸਾਨੂੰ ਥੋੜੀ ਹੋਰ ਕਲੈਰਿਟੀ ਮਿਲੇਗੀ।
ਸਰ, ਜਿਸ ਤਰ੍ਹਾਂ ਸੀਸੀਟੀਵੀ ਸਾਹਮਣੇ ਆਉਂਦੀ ਹੈ ਔਰ ਜਿਸ ਤਰ੍ਹਾਂ ਉੱਥੇ ਫਾਇਰਿੰਗ ਹੁੰਦੀ ਹੈ ਜਾਂ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਗੱਡੀ ਦੇ ਵਿੱਚ ਧੱਕਣ ਦੀ ਕੋਸ਼ਿਸ਼ ਕੀਤੀ ਗਈ, ਹਾਲਾਂਕਿ ਉਹਨਾਂ ਦੀ ਆਪਣੀ ਗੱਡੀ ਸੀ ਡਾਕਟਰ ਸਾਹਿਬ ਦੀ, ਲੱਗ ਨਹੀਂ ਰਿਹਾ ਕਿ ਕਿਡਨੈਪਿੰਗ ਦਾ ਮਾਮਲਾ ਹੈ, ਕਿਉਂਕਿ ਡਾਕਟਰ ਸਾਹਿਬ ਤਾਂ ਕਹਿੰਦੇ ਕਦੀ ਉਹਨਾਂ ਨੇ ਐਕਸਟੋਰਸ਼ਨ ਵਾਸਤੇ ਕਾਲ ਵੀ ਕੋਈ ਨਹੀਂ ਆਈ।
ਤੇ ਅਸੀਂ ਸਾਰੇ ਐਂਗਲਸ ਤੋਂ ਇਸ ਦੀ ਤਫਤੀਸ਼ ਕਰ ਰਹੇ ਹਾਂ ਕਿ ਇਹਦੇ ਵਿੱਚ ਕੋਈ ਹੋਰ ਐਂਗਲ ਵੀ ਹੋਵੇ, ਕਿਡਨੈਪਿੰਗ ਵੀ ਹੋਵੇ, ਸਨੈਚਿੰਗ ਵੀ ਹੋਵੇ, ਬਟ ਜਿਵੇਂ ਉਸ ਵੇਲੇ ਡਾਕਟਰ ਸਾਹਿਬ ਦਾ ਜੋ ਬਿਆਨ ਸੀਗਾ ਤੇ ਜੋ ਮੌਕੇ ਤੇ ਇਨਸੀਡੈਂਟ ਹੋਇਆ, ਸੋ ਅਸੀਂ ਉਸ ਦੇ ਵਿੱਚ FIR register ਕਰਕੇ ਜੋ ਆਪਣਾ ਇੱਕ ਦੋਸ਼ੀ ਹੈ, ਇਹਦੇ ਵਿੱਚੋਂ ਫੜਿਆ ਗਿਆ ਹੈ ਤੇ ਬਾਕੀ ਦੋਸ਼ੀਆਂ ਦੇ ਪਿੱਛੇ ਵੀ ਪੁਲਿਸ ਲੱਗੀ ਹੋਈ ਹੈ। ਸਾਡੇ ਕੋਲ ਉਹਨਾਂ ਦੇ ਖਿਲਾਫ ਵੀ ਕਾਫੀ ਅੱਗੇ ਤੱਕ ਸਾਡੀਆਂ ਟੀਮਾਂ ਪਹੁੰਚ ਚੁੱਕੀਆਂ, ਤੋਂ ਜਲਦੀ ਅਸੀਂ ਉਹਨਾਂ ਨੂੰ ਫੜ ਕੇ ਪੂਰੇ ਕੇਸ ਦੇ ਵਿੱਚ ਕੀ ਮਕਸਦ ਸੀਗਾ, ਕਿਉਂ ਇਹ ਵਾਰਦਾਤ ਕੀਤੀ ਗਈ, ਉਸ ਨਤੀਜਿਆਂ ਤੇ ਪਹੁੰਚ ਕੇ ਅਸੀਂ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਤਿਆਨਾਰਾਇਣ ਦਾ ਕੋਈ ਬੈਕਗ੍ਰਾਉਂਡ, ਕੋਈ ਕ੍ਰਿਮੀਨਲ?
Thank you. ਨਹੀਂ, ਉਸ ਦਾ ਅਜੇ ਤੱਕ ਸਾਡੇ ਸਾਹਮਣੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਆਇਆ ਜੀ।
ਕੋਈ ਇਹਦੇ ਕੋਲੋਂ ਕੋਈ ਬਰਾਮਦ ਹੋਈ ਕੁਛ?
ਨਹੀਂ, ਅਜੇ ਅਸੀਂ ਕਰ ਰਹੇ ਹਾਂ ਤਫਤੀਸ਼, ਫਿਰ ਆਪਾਂ ਸ਼ੇਅਰ ਕਰਾਂਗੇ।
ਕਿਹੜੀ ਜਗ੍ਹਾ ਰਹਿ ਰਹੇ ਹੈਗੇ ਸੀ ਕਿਰਾਏ ਦੇ ਉੱਤੇ? ਉੱਥੇ ਹੋਰ ਵੀ ਕੁਆਟਰਸ ਕੋਈ ਪ੍ਰਵਾਸੀ ਰਹਿ ਰਹੇ ਨੇ ਜਿੱਥੇ ਆਪਣੇ ਜਿੱਥੇ ਦੀ ਮਿਲੀ ਹੈ?
ਆਪਾਂ ਇਸ ਨੂੰ ਅਸੀਂ ਡਿਸਟ੍ਰਿਕਟ ਅਯੋਧਿਆ ਤੋਂ ਅਰੈਸਟ ਕਰਕੇ ਲੈ ਕੇ ਆਏ ਹਾਂ। ਸੋ ਅੱਗੇ ਜੋ ਇਸ ਦੀ ਇਨਵੈਸਟੀਗੇਸ਼ਨ ਹੈ, ਉਹ ਚੱਲ ਰਹੀ ਹੈ।
ਨਹੀਂ, ਜਿੱਥੇ ਫੋਕਲ ਪੁਆਇੰਟ ਮੈਮ, ਬਾਈਕ ਕਿਹਦਾ ਸੀਗਾ, ਇਹ ਵੀ ਨਹੀਂ ਹਜੇ ਕਲੀਅਰ ਹੋਇਆ। ਬਾਈਕ ਕਿਸਦਾ ਸੀਗਾ ਜਿਹੜਾ ਯੂਜ਼ ਹੋਇਆ?
ਅੱਗੇ ਚੀਜ਼ਾਂ ਆਉਣਗੀਆਂ, ਆਪਾਂ ਦੱਸਦੇ ਹਾਂ ਫਿਰ ਤੁਹਾਨੂੰ।
ਤੁਸੀਂ ਦੇਖ ਰਹੇ ਹੋ Star News Punjabi.
Jalandhar ਦੇ ਪਠਾਨਕੋਟ ਚੌਂਕ ਫਲਾਈਓਵਰ ਤੇ ਇੱਕ ਖਰਾਬ ਹੋਏ ਟਰੱਕ ਕਾਰਨ ਭਿਆਨਕ ਹਾਦਸਾ ਵਾਪਰ ਗਿਆ। ਚਾਰ ਵਾਹਨ ਇਸ ਦੌਰਾਨ ਆਪਸ ਦੇ ਵਿੱਚ ਟਕਰਾ ਗਏ, ਜਿਸ ਵਿੱਚ ਇੱਕ ਕੈਂਟਰ ਵਾਹਨ ਖਰਾਬ ਹੋਏ ਟਰੱਕ ਦੇ ਪਿਛਲੇ ਹਿੱਸੇ ਦੇ ਨਾਲ ਇਹ ਗੱਡੀਆਂ ਜਿਹੜੀਆਂ ਨੇ ਉਹ ਟਕਰਾ ਗਈਆਂ। ਡਰਾਈਵਰ ਨੂੰ ਕ੍ਰੇਨ ਦੀ ਵਰਤੋਂ ਕਰਕੇ ਬਹੁਤ ਮੁਸ਼ਕਲ ਦੇ ਨਾਲ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਗਿਆ ਅਤੇ ਐਂਬੂਲੈਂਸ ਰਾਹੀਂ ਹਸਪਤਾਲ ਦਾਖਲ ਕਰਵਾਇਆ ਗਿਆ। ਇਸ ਤੋਂ ਬਾਅਦ ਦੋ ਕਾਰਾਂ ਵੀ ਪਿੱਛੇ ਆ ਕੇ ਟਕਰਾ ਗਈਆਂ। ਟੱਕਰ ਤੋਂ ਬਾਅਦ ਹਾਈਵੇ ਦੇ ਦੋਵੇਂ ਪਾਸੇ ਲੰਬਾ ਟ੍ਰੈਫਿਕ ਜਾਮ ਹੋ ਗਿਆ, ਜਿਸ ਤੋਂ ਬਾਅਦ ਲੋਕਾਂ ਨੇ ਇਸ ਬਾਰੇ ਪੁਲਿਸ ਨੂੰ ਸੂਚਿਤ ਕੀਤਾ। ਪੀਸੀਆਰ ਟੀਮਾਂ, ਸੜਕ ਸੁਰੱਖਿਆ ਬਲ ਅਤੇ ਟ੍ਰੈਫਿਕ ਪੁਲਿਸ ਮੌਕੇ ਤੇ ਪਹੁੰਚਿਆ ਅਤੇ ਲੋਕਾਂ ਦੀ ਮਦਦ ਦੇ ਨਾਲ ਉਹਨਾਂ ਨੇ ਡਰਾਈਵਰਾਂ ਨੂੰ ਬਾਹਰ ਕੱਢਿਆ ਅਤੇ ਐਂਬੂਲੈਂਸ ਦੀ ਮਦਦ ਦੇ ਨਾਲ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ।
ਬਈ, ਕੀ ਨਾਮ ਹੈ ਜੀ ਆਪਣਾ?
ਭਾਈ, ਮੇਰਾ ਨਾਮ ਗੁਰਵਿੰਦਰਪਾਲ ਸਿੰਘ ਹੈ।
ਕੀ ਹੋਇਆ ਭਾਈ, ਕਿੱਦਾਂ ਹੋਇਆ ਹਾਦਸਾ ਇਹ?
ਭਾਜੀ, ਆਹ ਵੱਡਾ ਆਹ ਘੋੜਾ ਖਲੋਤਾ ਪਿਆ ਨਾ ਇੱਥੇ, ਠੀਕ ਹੈ ਨਾ, ਇਹ ਖਰਾਬ ਹੋ ਗਿਆ ਸੀਗਾ, ਠੀਕ ਹੈ। ਪਿੱਛੋਂ ਆ ਰਹੀ ਸੀਗੀ ਗੱਡੀ, ਠੀਕ ਹੈ, ਉਹਦੇ ਕੋਲ ਕੰਟਰੋਲ ਨਹੀਂ ਹੋਇਆ, ਉਹ ਆ ਕੇ ਵਿੱਚ ਵੱਜ ਗਿਆ। ਪਿੱਛੋਂ ਫਿਰ ਉਸ ਤੋਂ ਬਾਅਦ ਦੋ ਤਿੰਨ ਗੱਡੀਆਂ ਲਗਾਤਾਰ ਹੀ ਵਿੱਚ ਵੱਜਦੀਆਂ ਰਹੀਆਂ। ਫਿਰ ਉਸ ਤੋਂ ਬਾਅਦ ਅਸੀਂ ਸਾਰਿਆਂ ਨੇ ਕੋਸ਼ਿਸ਼ ਕੀਤੀ ਉਹਨਾਂ ਨੂੰ ਕੱਢਣ ਦੀ, ਠੀਕ ਹੈ। ਉਸ ਤੋਂ ਬਾਅਦ ਇੱਕ ਬੰਦਾ ਖਲੋਤਾ ਸੀਗਾ ਟਰੱਕ ਦੇ ਇਸ ਪਾਸੇ, ਠੀਕ ਹੈ। ਫਿਰ ਇੱਕ ਟਰੱਕ ਵਾਲਾ ਆਇਆ ਇੱਧਰੋਂ, ਉਹ ਪੀਂਦਾ ਪਿਆ ਸੀਗਾ ਦਾਰੂ, ਠੀਕ ਹੈ, ਦਾਰੂ ਪੀਂਦਾ ਪਿਆ ਸੀਗਾ ਤੇ ਉਹਨੇ ਦੂਸਰੇ ਡਰਾਈਵਰ ਨੂੰ ਵੀ ਕਿਹਾ ਕਿ ਤੂੰ ਦਾਰੂ ਪੀ ਲੈ। ਅਸੀਂ ਉਹਨੂੰ ਮਨਾ ਕੀਤਾ, ਫਿਰ ਅਸੀਂ ਉਹਨੂੰ ਕਿਹਾ ਕਿ ਤੂੰ ਚਲਾ ਜਾ, ਠੀਕ ਹੈ। ਉਹਨੇ ਜਾਣ ਦੀ ਬਜਾਏ ਆਪਣੀ ਗੱਡੀ ਸਟਾਰਟ ਕੀਤੀ, ਗੱਡੀ ਸਟਾਰਟ ਕਰਕੇ ਸਿੱਧੀ ਫੁੱਟਪਾਥ ਦੇ ਪਰਲੇ ਪਾਸੇ ਲੈ ਗਿਆ।
ਇਹ ਭਾਈ ਚੱਲਦੇ ਟਰੱਕ ਤੇ ਸ਼ਾਇਦ ਦਾਰੂ ਪੀਂਦਾ ਪਿਆ ਸੀ?
ਬਾਈ, ਉਹਨੇ ਟਰੱਕ ਪਹਿਲਾਂ ਪਿੱਛੋਂ ਪੀਂਦਾ ਆਂਦਾ ਪਿਆ ਸੀਗਾ, ਠੀਕ ਹੈ। ਅਸੀਂ ਬੋਤਲ ਵੀ ਦਿੱਤੀ ਆ ਉਹਨਾਂ ਨੂੰ, ਠੀਕ ਹੈ। ਦਾਰੂ ਪੀ ਕੇ ਅਸੀਂ ਉਹਨੂੰ ਮਨਾ ਕੀਤਾ, ਭਾਈ ਤੂੰ ਜਾ ਸਕਦਾ, ਠੀਕ ਹੈ। ਉਸ ਬੰਦੇ ਨੇ ਦਾਰੂ ਪੀ ਕੇ ਗੱਡੀ ਕੀਤੀ ਸਟਾਰਟ। ਆਹ ਦੇਖੋ ਚਾਬੀ ਮੇਰੇ ਹਾਂਜੀ, ਬੰਦੇ ਬਸ ਦੁਆ ਕਰੋ ਕਿ ਬਚ ਜਾਣ ਦੋਨੇ ਬੰਦੇ, ਠੀਕ ਹੈ।
ਨਹੀਂ, ਬੰਦੇ ਦੋਨੋਂ ਠੀਕ ਹੈ?
ਇੱਕ ਦੀ ਤਾਂ ਲੱਤ ਬਿਲਕੁਲ ਡੈਮੇਜ ਹੋ ਗਈ ਹੈ, ਦੂਸਰਾ ਉਹਦੇ ਵਿੱਚ ਬਿਲਕੁਲ ਦੱਬਿਆ ਗਿਆ ਸੀਗਾ।
ਜਿੱਦਾਂ ਉਹਨੂੰ ਕ੍ਰੇਨ ਦੇ ਨਾਲ ਖਿੱਚ ਕੇ ਕੱਢਿਆ ਗਿਆ ਬਾਹਰੋਂ, ਬਚ ਜਾਏਗਾ ਬੰਦਾ?
ਹਾਂਜੀ ਭਾਈ, ਬਚ ਜਾਏਗਾ ਜੀ। ਅਸੀਂ ਕ੍ਰੇਨ ਵਾਲੇ ਦੇ ਤਰਲੇ ਪਾਏ ਨੇ ਬਹੁਤ।
ਹਾਂਜੀ ਸਰ, ਕੀ ਹੈਗਾ ਮਾਮਲਾ ਜੀ ਇਹ?
ਇਹ ਮਾਮਲਾ ਇਹ ਹੈ ਕਿ ਪੁਲ ਦੇ ਉੱਪਰ ਐਕਸੀਡੈਂਟ ਹੋ ਗਿਆ ਸੀ ਜੀ, ਤੇ ਜਿਹੜਾ ਫੱਟੜ ਸੀ ਉਹਨਾਂ ਨੂੰ ਸਰਕਾਰੀ ਹਸਪੀਟਲ ਭੇਜ ਦਿੱਤਾ ਗਿਆ ਤੇ ਜਿਹੜੀਆਂ ਗੱਡੀਆਂ ਵਾ ਇਹਨਾਂ ਨੂੰ ਟੋਅ ਕਰਾ ਕੇ ਥੱਲੇ ਲਾਇਆ ਗਿਆ ਤੇ ਜੋ ਜਾਮ ਸੀ ਉਹਨੂੰ ਖੁਲਵਾ ਦਿੱਤਾ ਗਿਆ ਵਾ ਤੇ ਆਪਣੇ ਜੋ ਥਾਣਾ 8 ਨੰਬਰ ਡਿਵੀਜ਼ਨ ਦੀ ਪੁਲਿਸ ਆ, ਉਹ ਜਾਂਚ ਕਰ ਰਹੀ ਹੈ ਇਹ ਐਕਸੀਡੈਂਟ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਜੀ, ਨਹੀਂ, ਜਾਨੀ ਕੋਈ ਨੁਕਸਾਨ ਨਹੀਂ ਹੋਇਆ ਜੀ।
ਜਲੰਧਰ ਤੋਂ Star News Punjabi TV ਦੇ ਲਈ ਨਰਿੰਦਰ ਗੁਪਤਾ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.
Patiala ਸ਼ਹਿਰੀ ਦੇ ਜ਼ਿਲ੍ਹਾ ਪ੍ਰਧਾਨ ਵਿਜੇ ਕੁਮਾਰ ਕੂਕਾ ਅਤੇ ਭਾਜਪਾ ਸੀਨੀਅਰ ਯੁਵਾ ਨੇਤਾ ਡਾਕਟਰ ਗੁਰਵਿੰਦਰ ਕਾਂਸਲ ਵੱਲੋਂ ਪਟਿਆਲਾ ਦਿਹਾਤੀ ਦੇ ਵਿੱਚ ਇੱਕ ਅਹਿਮ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਭਾਜਪਾ ਵੱਲੋਂ ਲੋਕ ਭਲਾਈ ਦੀਆਂ ਸਕੀਮਾਂ ਨੂੰ ਲੈ ਕੇ ਚਰਚਾ ਕੀਤੀ ਗਈ, ਜਿਵੇਂ ਕਿ ਕਿਸਾਨ ਸਨਮਾਨ ਕਾਰਡ, ਈ ਸ਼ਰਮ ਕਾਰਡ, ਆਯੁਸ਼ਮਾਨ ਕਾਰਡ ਅਤੇ ਕੇਂਦਰ ਸਰਕਾਰ ਦੀ ਹੋਈ ਅਨੇਕਾਂ ਸਕੀਮਾਂ ਨੂੰ ਕੈਂਪ ਲਗਾ ਕੇ ਹਰ ਸ਼ਹਿਰ ਅਤੇ ਹੋਰ ਘਰਾਂ ਦੇ ਵਿੱਚ ਜਿਹੜਾ ਕਿ ਪਹੁੰਚਾਇਆ ਜਾ ਰਿਹਾ ਹੈ। ਜਿੱਥੇ ਇੱਕ ਪਾਸੇ ਸਮਾਜ ਦੇ ਲੋਕਾਂ ਨੂੰ ਕੈਂਪ ਜ਼ਰੀਏ ਕੇਂਦਰ ਸਰਕਾਰ ਦੀਆਂ ਸਕੀਮਾਂ ਦਾ ਸਿੱਧਾ ਲਾਭ ਪ੍ਰਾਪਤ ਹੋ ਰਿਹਾ ਹੈ, ਤਾਂ ਉੱਥੇ ਉਸੇ ਤਰ੍ਹਾਂ ਦੂਜੇ ਪਾਸੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਬਣ ਰਹੀ ਭਾਜਪਾ ਦੀ ਲਹਿਰ ਤੋਂ ਘਬਰਾ ਕੇ ਲੋਕ ਭਲਾਈ ਕਰ ਰਹੇ ਭਾਜਪਾ ਦੇ ਸੀਨੀਅਰ ਨੇਤਾ, ਜ਼ਿਲ੍ਹਾ ਪ੍ਰਧਾਨ, ਹਲਕਾ ਇੰਚਾਰਜ ਅਤੇ ਹੋਰ ਅਹੁਦੇਦਾਰਾਂ ਨੂੰ ਧੱਕੇ ਦੇ ਨਾਲ ਨਜ਼ਰਬੰਦ ਅਤੇ ਗ੍ਰਿਫਤਾਰ ਕਰ ਰਹੀ ਹੈ, ਜਿਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਪੰਜਾਬ ਸਰਕਾਰ ਕਿਸਾਨ ਵਿਰੋਧੀ ਤਾਂ ਹੈਗੀ ਸੀ, ਪਰ ਹੁਣ ਪੰਜਾਬ ਵਿਰੋਧੀ ਵੀ ਬਣ ਗਈ ਹੈ।
ਪਹਿਲਾਂ ਤਾਂ ਤੁਹਾਡੇ ਸਾਰੇ ਭਾਈਆਂ ਦਾ, ਪ੍ਰੈਸ ਵਾਲਿਆਂ ਦਾ ਧੰਨਵਾਦ ਵੀ ਤੁਸੀਂ ਅੱਜ ਰੂਬਰੂ ਹੋਏ ਤੁਹਾਡੇ। ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਇਹ ਸਾਡੇ ਛੋਟੇ ਭਰਾ, ਸਾਡੇ ਯੂਥ ਦੇ ਲੀਡਰ ਨੇ ਗੋਨੀ ਕੰਸਲ ਜੀ। ਇਹਨਾਂ ਨੇ ਕੱਲ੍ਹ ਅੱਖਾਂ ਦਾ ਇੱਕ ਸਿੰਪਲ ਕੈਂਪ ਲਾਇਆ ਹੋਇਆ ਸੀਗਾ, ਜੋ ਰੂਟੀਨ 'ਚ ਇਹ ਆਪਣੀ ਸਾਂਪਲਾ ਫਾਊਂਡੇਸ਼ਨ ਤੋਂ ਪਿਛਲੇ ਕਈ ਸਾਲਾਂ ਤੋਂ ਲਗਾ ਰਹੇ ਨੇ।
ਸਾਂਪਲਾ ਫਾਊਂਡੇਸ਼ਨ ਤੋਂ ਪਿਛਲੇ ਕਈ ਸਾਲਾਂ ਤੋਂ ਲਗਾ ਰਹੇ ਨੇ। ਕੱਲ੍ਹ ਵੀ ਇੱਕ ਇਹਨਾਂ ਸਿੱਧੂ ਵਾਲ ਕੈਂਪ ਲਗਾਇਆ ਹੋਇਆ ਸੀ, ਜਿਹਦਾ ਭਾਰਤੀ ਜਨਤਾ ਪਾਰਟੀ ਦੇ ਕੋਈ ਬੈਨਰ ਨਹੀਂ ਸੀ, ਕੋਈ ਉੱਥੇ ਐਸਾ ਕਾਰਕੁਨ ਨਹੀਂ ਸੀ, ਕੋਈ ਰਜਿਸਟਰ ਨਹੀਂ ਸੀ, ਕੋਈ ਐਂਟਰੀ ਨਹੀਂ ਸੀ ਵੀ ਤੁਹਾਡਾ ਬਾਇਓਡਾਟਾ ਚੋਰੀ, ਜਿਹੜਾ ਇਹ ਅੱਜ ਕੱਲ੍ਹ ਕਹਿ ਰਹੇ ਨੇ ਬਾਇਓਡਾਟਾ ਚੋਰੀ ਦਾ। ਉੱਥੇ ਅੱਖਾਂ ਦਾ ਕੈਂਪ ਹੈ, ਰੂਟੀਨ 'ਚ ਲੱਗ ਰਹੇ ਨੇ, ਟੈਸਟ ਹੋ ਰਹੇ ਤੇ ਆਪਰੇਸ਼ਨ ਹੋਣਾ। ਪਤਾ ਨਹੀਂ ਕਿਉਂ ਇੰਨਾ ਡਰੇ ਹੋਏ ਨੇ ਇਹ ਆ ਝਾੜੂ ਪੋਚੇ ਵਾਲੀ ਸਰਕਾਰ ਵਾਲੇ ਵੀ। ਇਹ ਪਹਿਲਾਂ ਤਾਂ ਬੀਜੇਪੀ ਦੇ ਕੈਂਪਾਂ ਨੂੰ ਰੋਕ ਰਹੇ ਸੀ, ਹੁਣ ਇਹ ਲੋਕ ਸੁਵਿਧਾ, ਲੋਕ ਹਿੱਤ ਜਿਹੜੇ ਕੈਂਪ ਲੱਗ ਰਹੇ ਨੇ, ਇਹ ਉਹਨਾਂ ਨੂੰ ਵੀ ਰੋਕਣ ਲੱਗ ਗਏ। ਦਰਅਸਲ ਨਾ ਇਹ ਘਬਰਾ ਗਏ, ਇਹ ਘਬਰਾ ਗਏ ਕਿ ਬੀਜੇਪੀ ਪਿੰਡਾਂ 'ਚ ਚਲੀ ਗਈ, ਸਰਕਾਰ ਬੈਕਫੁੱਟ ਤੇ ਆ ਗਈ ਲੈਂਡ ਪੂਲਿੰਗ ਦੇ ਮਾਮਲੇ 'ਚ, ਕਿਸਾਨ ਇਹਨਾਂ ਦੇ ਐਂਟੀ ਹੋ ਗਏ, ਵਪਾਰੀ ਇਹਨਾਂ ਦੇ ਐਂਟੀ ਹੋ ਗਏ, ਉਹ ਤੋਂ ਘਬਰਾ ਗਈ। ਅਸੀਂ ਪਿੰਡਾਂ 'ਚ ਆਪਣੇ ਕੈਂਪ ਲਾਉਣ ਲੱਗ ਗਏ, ਲੋਕ ਸੁਵਿਧਾ ਦੇ ਕੈਂਪ ਲਾਉਣ ਲੱਗ ਗਏ, ਬੁਢਾਪਾ ਪੈਨਸ਼ਨਾਂ ਦੇ, ਕਿਸਾਨ ਨਿਧੀ ਯੋਜਨਾ ਦੇ, ਵਿਧਵਾ ਪੈਨਸ਼ਨਾਂ ਦੇ, ਬਾਲੇ ਵਾਲੀ ਛੱਤਾਂ ਦੇ ਅਸੀਂ ਕੈਂਪ ਲਗਾਉਣ ਲੱਗ ਗਏ। ਉਹ ਤੋਂ ਬਾਅਦ ਸਰਕਾਰ ਬਹੁਤ ਜ਼ਿਆਦਾ ਡਰ ਚ ਆਈ ਹੋਈ ਹੈ। ਝੂਠੇ ਬਿਆਨ ਦੇ ਰਹੇ ਨੇ ਇਹ ਵੀ ਬੀਜੇਪੀ ਲੋਕਾਂ ਦਾ ਡਾਟਾ ਚੋਰੀ ਕਰ ਰਹੀ ਹੈ। ਭਾਈ, ਤੁਸੀਂ ਗਰੰਟੀਆਂ ਭਰੀਆਂ ਸੀਗੀਆਂ ਹਜ਼ਾਰ ਹਜ਼ਾਰ ਰੁਪਏ ਜਨਾਨੀਆਂ ਦੀਆਂ, ਲੋਕਾਂ ਦੀ, ਲੇਡੀਜ਼ ਦੀਆਂ ਪੰਜਾਬ 'ਚ, ਤਾਂ ਤੁਸੀਂ ਇਹਦਾ ਡਾਟਾ ਚੋਰੀ ਕੀਤਾ ਉਹਨਾਂ ਦਾ ਲੋਕਾਂ ਦਾ? ਬੁਢਾਪਾ ਪੈਨਸ਼ਨ ਭਰਦੇ ਆ, ਵਿਧਵਾ ਪੈਨਸ਼ਨ ਤੁਸੀਂ ਫਾਰਮ ਭਰਦੇ ਹੋ, ਅਕਾਊਂਟ ਡਿਟੇਲ ਲੈਂਦੇ ਹੋ, ਆਈਡੀ ਪ੍ਰੂਫ ਲੈਂਦੇ ਹੋ। ਇਹ ਇੱਕ ਸਰਕਾਰ ਦੇ ਸੈਂਟਰ ਦੇ ਜਾਂ ਸਟੇਟ ਗਵਰਨਮੈਂਟ ਦੇ ਇੱਕ ਪ੍ਰੋਟੋਕੋਲ ਹੈ ਵੀ ਡਿਟੇਲ ਲੈਣੀ ਹੈ, ਤੁਹਾਡੇ ਅਕਾਊਂਟ 'ਚ ਪੈਨਸ਼ਨ ਆਉਣੀ ਹੈ, ਤੁਹਾਡੇ ਅਕਾਊਂਟ 'ਚ ਆਯੁਸ਼ਮਾਨ ਦਾ ਆਉਣਾ ਹੈ, ਤਾਂ ਤੁਸੀਂ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ, ਤੁਹਾਡਾ ਬਾਇਓਡਾਟਾ ਚੋਰੀ ਹੋ ਰਿਹਾ। ਸਰਟੀਫਾਈ ਬੰਦੇ ਨੇ, ਸੈਂਟਰ ਗਵਰਨਮੈਂਟ ਦੇ ਬੰਦੇ ਨੇ, ਸੈਂਟਰ ਗਵਰਨਮੈਂਟ ਦੇ ਸੁਵਿਧਾ ਨੇ। ਹੁਣ ਤੁਸੀਂ ਇੱਕ ਕੱਲ੍ਹ ਦਾ ਤੁਹਾਡੇ ਫਾਈਨਾਂਸ ਮਿਨਿਸਟਰ ਉਰੇ ਆਏ ਹੋਏ ਸੀ, ਤੁਸੀਂ ਇੱਕ ਨਵਾਂ ਫੰਨਾ ਖੜ੍ਹਾ ਕਰ ਲਿਆ ਵੀ ਇਹ ਤਾਂ ਜੀ ਸੈਂਟਰ ਗਵਰਨਮੈਂਟ ਕਾਰਡ ਕੱਟ ਰਹੀ ਹੈ, ਰਾਸ਼ਨ ਕਾਰਡ ਕੱਟ ਰਹੀ ਹੈ। ਭਾਈ, ਸੈਂਟਰ ਗਵਰਨਮੈਂਟ ਕੋਈ ਰਾਸ਼ਨ ਕਾਰਡ ਨਹੀਂ ਕਿਸੇ ਦਾ ਕੱਟ ਰਹੀ। ਮੈਂ ਕਿਹਾ ਜੀ ਜ਼ਿਲ੍ਹਾ ਪ੍ਰਧਾਨ ਭਾਜਪਾ ਦਾ ਹੁੰਦੇ ਹੋਏ ਆਪਣੀ ਜ਼ਿੰਮੇਵਾਰੀ ਨਾਲ ਕਹਿ ਰਿਹਾ, ਤੁਹਾਡਾ ਆਪਣਾ 12% ਹਿੱਸਾ ਹੈ ਰਾਸ਼ਨ ਦਾ ਗਰੀਬਾਂ ਨੂੰ ਦੇਣ ਦਾ, ਤੁਸੀਂ ਪਿਛਲੇ 3 ਸਾਲ ਤੋਂ ਨਹੀਂ ਦੇ ਰਹੇ। ਤੁਸੀਂ ਆਪਣੀ ਗੱਲ ਦਾ ਜਵਾਬ ਦਿਓ, ਤੁਸੀਂ 12% ਆਪਣਾ ਹਿੱਸਾ ਦੇ ਨਹੀਂ ਰਹੇ। ਸੈਂਟਰ ਪਿਛਲੇ 3 ਸਾਲ ਤੋਂ ਤੁਹਾਡੀ ਜਿਹੜੀ ਘਟੀਆ ਕਾਰਗੁਜ਼ਾਰੀ ਹੈ, ਉਹ ਆਪਣਾ ਹਿੱਸਾ ਦੇ ਕੇ ਪੂਰਾ ਕਰ ਰਹੀ ਹੈ। 88% ਸੈਂਟਰ ਨੇ ਦੇਣਾ, 12% ਤੁਸੀਂ ਦੇਣਾ। ਤੁਸੀਂ ਆਪਣਾ 12 ਦੇ ਨਹੀਂ ਰਹੇ। ਤੁਸੀਂ ਉਹਨੂੰ ਬਚਾਉਣ ਲਈ ਕਦੇ ਕੋਈ ਬਹਾਨੇ ਕੱਢਦੇ ਹੋ, ਕਦੇ ਕੋਈ ਬਹਾਨੇ ਕੱਢਦੇ ਹੋ, ਕਦੇ ਕੋਈ ਬਹਾਨੇ ਕੱਢਦੇ ਹੋ। ਬੇਸਿਕਲੀ ਨਾ ਤੁਹਾਨੂੰ ਸਰਕਾਰ ਚਲਾਉਣੀ ਆ ਰਹੀ ਹੈ, ਨਾ ਤੁਹਾਡੀ ਸਰਕਾਰ ਚੱਲ ਰਹੀ ਹੈ। ਜਦੋਂ ਗਰੀਬ ਆਦਮੀ ਤੁਹਾਨੂੰ ਕੁਐਸਚਨ ਪੁੱਛਦਾ ਹੈ ਵੀ ਸਾਡਾ ਰਾਸ਼ਨ ਕੱਟ ਗਿਆ, ਇੱਕ ਘਰ 'ਚ ਚਾਰ ਮੈਂਬਰ ਹੈ, ਕਦੇ ਇੱਕ ਦਾ ਖਾ ਕੇ, ਕਦੇ ਦੂਜੇ ਦਾ ਖਾ ਕੇ, ਤੀਜੇ ਦਾ ਖਾ ਕੇ, ਕਿਉਂਕਿ ਮੇਰੇ ਵਾਰਡ 'ਚ ਬਸਤੀ ਹੈ ਬਹੁਤ ਵੱਡੀ, ਉਹ 'ਚ 4000 ਮਤਲਬ ਬੰਦੇ ਰਹਿੰਦੇ ਨੇ, ਉਹਦੀ 2100 ਵੋਟ ਹੈ। ਤੁਸੀਂ ਹਰ ਘਰ 'ਚੋਂ ਇੱਕ ਦੋ ਬੰਦੇ ਹਰ ਹਰ ਮਹੀਨੇ ਰਾਸ਼ਨ ਖਾ ਰਹੇ ਹੋ, ਇਹ ਕਹਿ ਕੇ ਵੀ ਭਾਈ ਅੱਜ ਉਹ ਹੋ ਰਹੇ ਨੇ, ਅੱਜ ਉਹ ਹੋ ਰਹੇ ਨੇ, ਅੱਜ ਉੱਥੇ, ਅੱਜ ਕੱਟ ਗਿਆ, ਅੱਜ ਨਾ ਕੱਟ ਗਿਆ, ਅੱਜ ਸਰਕਾਰ ਤੋਂ ਨਹੀਂ ਆਇਆ। ਬੇਸਿਕਲੀ ਤੁਸੀਂ ਆਪਣਾ ਹਿੱਸਾ ਹੀ ਨਹੀਂ ਦੇ ਰਹੇ। 88% ਜਿਹੜੀ ਸਰਕਾਰ ਨੇ ਹਿੱਸਾ ਦੇਣਾ ਹੈ, ਉਹਨੇ KYC check ਕਰਨਾ ਹੈ। ਉਹਨੇ ਜਿਹਨੇ 88% ਦੇਣਾ ਹੈ, ਜਿਹਨੇ ਲੋਕਾਂ ਨੂੰ ਮਦਦ ਕਰਨੀ ਹੈ, ਉਹਨੇ ਚੈੱਕ ਵੀ ਕਰਨਾ ਵੀ ਇਹ ਸਹੀ ਜਾ ਰਿਹਾ ਕਿ ਨਹੀਂ ਜਾ ਰਿਹਾ। ਉਹ ਹਰ ਸਾਲ ਹੁੰਦਾ, ਹਰ 3 ਸਾਲ ਬਾਅਦ ਹੁੰਦਾ, ਹਰ 1 ਸਾਲ ਬਾਅਦ ਹੁੰਦਾ, ਤੁਸੀਂ ਵੀ ਕਰਦੇ ਹੋ, ਸਟੇਟ ਸਰਕਾਰਾਂ ਵੀ ਕਰਦੀਆਂ ਨੇ। ਇਸ ਕਰਕੇ ਤੁਸੀਂ ਲੋਕਾਂ ਨੂੰ ਗੁੰਮਰਾਹ ਨਾ ਕਰੋ। ਤੁਹਾਡੇ ਆਪਣੇ ਬਿਆਨ ਹੀ ਨਹੀਂ ਮਿਲਦੇ। ਸੀਐਮ ਸਾਹਿਬ 4 ਲੱਖ ਕਾਰਡ ਕਹਿ ਰਹੇ ਸੀ, ਫਾਈਨਾਂਸ ਮਿਨਿਸਟਰ ਸਾਹਿਬ 32 ਲੱਖ ਬੰਦਾ ਕਹਿਣ ਲੱਗੇ, ਕੱਲ੍ਹ ਅਮਨ ਅਰੋੜਾ ਜੀ 65 ਲੱਖ ਹੀ ਕਹਿਣ ਲੱਗੇ। ਤੁਸੀਂ ਪਹਿਲਾਂ ਨੁਮਾਇੰਦੇ ਹੋ ਸਰਕਾਰ ਦੇ, ਤੁਸੀਂ ਇੱਕ ਪਹਿਲਾਂ ਬਾਇਓਡਾਟਾ ਸਹੀ ਇਕੱਠਾ ਕਰੋ।
ਕਿਉਂਕਿ ਕੱਲ੍ਹ ਹਰਪਾਲ ਚੀਮਾ ਪਟਿਆਲੇ ਪਹੁੰਚੇ, ਉਹਨਾਂ ਵੱਲੋਂ ਕਿਹਾ ਗਿਆ ਕਿ 2027 ਦੀਆਂ ਵੋਟਾਂ ਨੂੰ ਲੈ ਕੇ ਜਿਹੜੀ ਹੈ ਹੁਣ ਇਹ ਹਲਚਲ ਕਰਨੀ ਸ਼ੁਰੂ ਕਰਤੀ ਹੈ ਬੀਜੇਪੀ ਨੇ ਕਿ ਵੋਟਾਂ ਉਧਰੋਂ ਕੱਟਣਗੇ ਵੀ ਤੇ ਆਪਣੇ ਤਰਫ ਦੀਆਂ ਬਣਾਉਣਗੇ, ਕਿ ਨਾਮ ਬਦਲੇ ਜਾਣਗੇ, ਕੋਈ ਇਦਾਂ ਦੀ ਵੀ ਗੱਲਬਾਤ ਹੈਗੀ?
ਕਦੇ ਨਹੀਂ ਐਂ ਹੁੰਦਾ ਹੁੰਦਾ। ਮੈਂ ਡੀਸੀ ਸਾਹਿਬ ਦੀ ਪਰਸੋਂ
Star News Punjabi TV ਦੇ ਲਈ ਸੰਦੀਪ ਕੁਮਾਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.
Batala ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਬਟਾਲਾ ਪੁਲਿਸ ਨੂੰ ਪਿੰਡ ਬਾਲਪੁਰਾ 'ਚ ਵੱਡੀ ਸਫਲਤਾ ਮਿਲੀ ਹੈ। ਅੱਤਵਾਦੀ ਮੋਡਿਊਲ ਦੀ ਸਾਜ਼ਿਸ਼ ਨੂੰ ਨਾਕਾਮ ਕੀਤਾ ਗਿਆ ਹੈ। ਪੁਲਿਸ ਨੇ ਕਾਰਵਾਈ ਦੌਰਾਨ 4 ਹੈਂਡ ਗ੍ਰਨੇਡ ਤੇ ਇੱਕ RDX ਆਧਾਰਿਤ IED ਤੇ ਸੰਚਾਰ ਉਪਕਰਨ ਬਰਾਮਦ ਕੀਤੇ ਨੇ। ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਇਸ ਪੂਰੀ ਵਾਰਦਾਤ ਦੀ ਸਾਜ਼ਿਸ਼ ਬ੍ਰਿਟੇਨ ਵਿੱਚ ਬੈਠੇ ਅੱਤਵਾਦੀ ਸੰਗਠਨ ਦੇ ਵੱਲੋਂ ਰਚੀ ਜਾ ਰਹੀ ਸੀ। ਇਸ ਦੇ ਪਿੱਛੇ ਪਾਕਿਸਤਾਨ ਸਥਿਤ ISI ਸਮਰਥਿਤ ਦਾ ਹੱਥ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਹੈ। ਪੰਜਾਬ ਦੇ DGP ਗੌਰਵ ਯਾਦਵ ਨੇ ਕਿਹਾ ਕਿ ਬਰਾਮਦਗੀ ਦੇ ਬਾਅਦ ਬਟਾਲਾ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਕਾਰਵਾਈ ਤੋਂ ਸਾਫ਼ ਹੋ ਗਿਆ ਹੈ ਕਿ ਅੱਤਵਾਦੀ ਸੰਗਠਨ ਵਿੱਚ ਵੱਡੀ ਵਾਰਦਾਤ ਨੂੰ ਜਿਹੜਾ ਕਿ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸਨ, ਪਰ ਪੁਲਿਸ ਦੀ ਚੌਕਸੀ ਨਾਲ ਸਮੇਂ ਰਹਿੰਦੇ ਇਸ ਨੂੰ ਅਸਫਲ ਕਰ ਦਿੱਤਾ ਗਿਆ। ਪੁਲਿਸ ਨੇ ਇਹ ਸਾਰੇ ਵਿਸਫੋਟਕ ਬਟਾਲਾ ਦੇ ਪਿੰਡ ਬਾਲਪੁਰਾ ਦੇ ਕੋਲੋਂ ਬਰਾਮਦ ਕੀਤਾ ਹੈ। ਹੁਣ ਤੱਕ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ, ਜਦਕਿ ਦੂਜਾ ਸਾਥੀ ਫਰਾਰ ਦੱਸਿਆ ਜਾ ਰਿਹਾ ਹੈ। ਮੁਲਜ਼ਮ ਨੂੰ ਫੜਨ ਦੇ ਲਈ ਪੂਰੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਪੁਲਿਸ ਹੁਣ ਇਹ ਪਤਾ ਲਗਾਉਣ ਦੇ ਵਿੱਚ ਲੱਗੀ ਹੋਈ ਹੈ ਕਿ ਇਸ ਸਾਜ਼ਿਸ਼ ਦੇ ਵਿੱਚ ਪੰਜਾਬ ਦੇ ਕਿੰਨੇ ਹੋਰ ਲੋਕ ਸ਼ਾਮਲ ਨੇ, ਨਾਲ ਹੀ ਵਿਸਫੋਟਕ ਕਿਸ ਤਰ੍ਹਾਂ ਇਸਤੇਮਾਲ ਕੀਤਾ ਜਾਣਾ ਸੀ ਤੇ ਹੁਣ ਤੱਕ ਇਸ ਵਿੱਚ ਕਿੰਨੇ ਲੋਕਾਂ ਨੂੰ ਸ਼ਾਮਲ ਕੀਤਾ ਗਿਆ ਹੈ।
ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ।
ਤੇਜ਼ ਬਰਸਾਤ ਦੇ ਚਲਦੇ ਮੁੱਲਾਪੁਰ ਤੋਂ ਜੈਂਤੀ ਦੇਵੀ ਰੋਡ ਤੇ ਅਚਾਨਕ ਆਏ ਭਿਆਨਕ ਪਾਣੀ ਦੇ ਵਹਾਅ ਦੇ ਵਿੱਚ ਇੱਕ ਜੀਪ ਸਵਾਰ ਫਸ ਗਿਆ। ਸਥਾਨਕ ਲੋਕਾਂ ਨੇ ਕਾਫੀ ਮੁਸ਼ੱਕਤ ਕਰਨ ਤੋਂ ਬਾਅਦ ਰੈਸਕਿਊ ਕਰਕੇ ਸਵਾਰ ਦੀ ਜ਼ਿੰਦਗੀ ਬਚਾਈ। ਇਸ ਦੌਰਾਨ ਪਾਣੀ ਦਾ ਤੇਜ਼ ਵਹਾਅ ਇੰਨਾ ਜ਼ਿਆਦਾ ਸੀ ਕਿ ਜੀਪ ਤੱਕ ਇਸ ਦੌਰਾਨ ਪਾਣੀ ਦਾ ਤੇਜ਼ ਵਹਾਅ ਇੰਨਾ ਜ਼ਿਆਦਾ ਸੀ ਕਿ ਜੀਪ ਤਕਰੀਬਨ ਪੂਰੀ ਡੁੱਬ ਚੁੱਕੀ ਸੀ, ਜਿਸ ਤੋਂ ਬਾਅਦ ਉੱਥੇ ਸਥਾਨਕ ਲੋਕਾਂ ਦੇ ਵੱਲੋਂ ਪੂਰੀ ਮੁਸ਼ੱਕਤ ਕਰਕੇ ਇਸ ਜੀਪ ਸਵਾਰ ਨੂੰ ਜਿਹੜਾ ਕਿ ਬਚਾਇਆ ਗਿਆ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀਆਂ ਨੇ। ਤੁਸੀਂ ਵੀ ਦੇਖੋ ਇਹ ਤਸਵੀਰਾਂ।
ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ।